ਕਿ ਜੋ ਤੁਸੀਂ ਗੱਲਾਂ ਦੇਖਦੇ ਹੋ ਵੀਡੀਓ ਦੇ ਵਿੱਚ, ਉਰੇ ਆ ਕੇ ਫਰਕ ਲੱਗਿਆ?
ਹਾਂਜੀ।
ਹਾਂਜੀ ਵੀਰ ਜੀ।
ਸਾਨੂੰ ਬਹੁਤ ਵਧੀਆ ਲੱਗਿਆ ਜੀ, ਰੀਲਾਂ ਨਾਲੋਂ ਵੀ ਜ਼ਿਆਦਾ ਵਧੀਆ ਲੱਗਿਆ ਜਾਣੀ ਉਰੇ ਆ ਕੇ।
ਜੈ ਮਾਤਾ ਦੀ ਦੋਸਤੋ, ਹਰਮੇਲ ਸਿੰਘ ਜੀ ਆਏ ਸੀ ਘਨੌਰੀ ਕਲਾਂ ਤੋਂ। ਘਨੌਰੀ ਕਲਾਂ ਬਹੁਤ ਦੂਰ ਹੈ ਇੱਥੋਂ, ਚਾਲੀ ਪੰਤਾਲੀ ਕਿਲੋਮੀਟਰ ਦੇ ਕਰੀਬ ਹੈਗਾ ਜੀ। ਕਿੱਥੇ ਮਲੇਰਕੋਟਲਾ ਔਰ ਮਲੇਰਕੋਟਲੇ ਤੋਂ ਬਾਅਦ ਧੂਰੀ। ਇਹ ਕਸਟਮਰ ਵੈਸੇ ਧੂਰੀ ਦੇ ਨੇ, ਇਹ ਧੂਰੀ ਜਾਣਾ ਚਾਹੀਦਾ ਸੀ ਇਹਨਾਂ ਨੂੰ, ਪਰ ਇਹ ਰੀਲਸ ਦੇਖਦੇ ਨੇ, ਪਿਆਰ ਦਿਖਾਉਂਦੇ ਨੇ ਔਰ ਇਹ ਕਹਿੰਦੇ ਵੀ ਮਤਲਬ ਕਿ ਅੱਛੀਆਂ ਇੰਨੀਆਂ ਲੱਗਦੀਆਂ ਨੇ ਤੁਹਾਡੀਆਂ ਗੱਲਾਂ। ਮਤਲਬ ਅਸੀਂ ਰੀਲਾਂ ਦੇਖਦੇ ਹਾਂ, ਅਸੀਂ ਦੇਖਿਆ ਕਿ ਰੀਲਸ ਵਗੈਰਾ ਦੇਖੀਆਂ ਕਿ ਬਹੁਤ ਵਧੀਆ ਲੱਗਿਆ ਸਾਨੂੰ, ਅਸੀਂ ਜਾ ਕੇ ਦੇਖਣਾ ਚਾਹੁੰਦੇ ਸੀ। ਸੈੱਟ ਲੈਣ ਦਾ ਮੂਡ ਇੱਥੇ ਬਣਾਇਆ ਇਹਨਾਂ ਨੇ। ਪਹਿਲਾਂ ਬੰਦਾ ਦੇਖਦਾ ਵਾ ਆ ਕੇ ਕਿ ਹਾਂ ਯਾਰ ਬੰਦੇ ਕਿੱਦਾਂ ਦੇ ਨੇ, ਹਨਾ, ਬੰਦਿਆਂ ਦਾ ਪਤਾ ਲੱਗਦਾ ਹਾਂ ਕਿ ਇਹ ਰੀਲਾਂ ਦੇ ਵਿੱਚ ਕੁਝ ਹੋਰ ਨੇ ਜਾਂ ਅਸਲੀਅਤ ਵਿੱਚ ਕੁਝ ਹੋਰ ਨੇ। ਫੇਰ ਬੰਦਾ ਡਿਸਾਈਡ ਕਰਦਾ ਕਿ ਹਾਂ ਯਾਰ ਕਿ ਸੇਮ ਟੂ ਸੇਮ ਹੀ ਨੇ। ਇਹਨਾਂ ਨੂੰ ਸੇਮ ਟੂ ਸੇਮ ਲੱਗਿਆ, ਸੇਮ ਤੋਂ ਵੀ ਵਧੀਆ ਲੱਗਿਆ। ਮੈਂ ਪੁੱਛਿਆ ਇਹਨਾਂ ਤੋਂ ਬਕਾਇਦਾ। ਔਰ ਇਹਨਾਂ ਨੇ ਲਿਆ A ਪੈਂਤੀ ਫਾਈਵ ਜੀ। A ਪੈਂਤੀ ਫਾਈਵ ਜੀ ਬਹੁਤ ਸੋਹਣਾ ਮਾਡਲ ਹੈ ਜੀ, ਇਹ ਬਹੁਤ ਹੀ ਸ਼ਾਨਦਾਰ ਫੋਨ ਹੈ ਇਹ। ਇਹ ਤੀਹ ਹਜ਼ਾਰ ਨੌ ਸੌ ਨੜਿਨਵੇਂ ਦਾ। ਔਰ ਇਹਨਾਂ ਕੋਲੇ ਕ੍ਰੈਡਿਟ ਕਾਰਡ ਸੀ, ਤਿੰਨ ਹਜ਼ਾਰ ਇਹਨਾਂ ਨੂੰ ਕੈਸ਼ਬੈਕ ਦਿੱਤਾ ਆਪਾਂ ਨੇ। ਤਿੰਨ ਹਜ਼ਾਰ ਬੈਂਕ ਦਾ ਕੈਸ਼ਬੈਕ ਸੀ, ਉਹ ਨਾਲ ਦੀ ਨਾਲ ਪੂਰੇ ਦਾ ਪੂਰਾ ਦਿੱਤਾ। ਸਵਾਈਪਿੰਗ ਚਾਰਜਸ ਬਿਲਕੁਲ ਨਹੀਂ ਲਿਆ ਗਿਆ ਇਹਨਾਂ ਤੋਂ। ਬਾਕੀ ਇਹਨਾਂ ਨੂੰ ਇੱਕ ਛੋਟਾ ਜਿਹਾ ਗਿਫਟ ਵੀ ਦਿੱਤਾ, ਉਹ ਇਹਨਾਂ ਦੀ ਮਰਜ਼ੀ ਦੇ ਨਾਲ ਦਿੱਤਾ, ਜੋ ਇਹਨਾਂ ਨੇ ਕਿਹਾ ਕਿ ਹਾਂ ਉਹੀ ਇਹਨਾਂ ਨੂੰ ਆਪਾਂ ਨੇ ਦਿੱਤਾ। ਬਾਕੀ ਹਰਮੇਲ ਵੀਰ ਜੀ ਦਾ ਬਹੁਤ ਵਧੀਆ ਸੁਭਾਅ, ਉਧਰੋਂ ਕੁਲਵੀਰ ਵੀਰ ਜੀ ਨਾਲ ਨੇ, ਉਹਨਾਂ ਦੇ ਮਤਲਬ ਬ੍ਰਦਰ ਵਰਗੇ ਲੱਗਦੇ ਨੇ ਔਰ ਬਹੁਤ ਵਧੀਆ ਦੋਨਾਂ ਨਾਲ ਮੇਰੀ ਗੱਲ ਹੋਈ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ। ਬਾਕੀ ਹਰਮੇਲ ਵੀਰ ਜੀ ਦੱਸਣਗੇ ਇੱਥੇ ਆ ਕੇ ਉਹਨਾਂ ਨੂੰ ਮਤਲਬ ਕਿਵੇਂ ਲੱਗਿਆ, ਮਤਲਬ ਠੀਕ ਲੱਗਿਆ ਜਾਂ ਬੈਡ ਐਕਸਪੀਰੀਅੰਸ ਆ ਜਾਂ ਕਿਵੇਂ ਆ। ਹਾਂਜੀ ਵੀਰ ਜੀ,
ਸਾਨੂੰ ਬਹੁਤ ਵਧੀਆ ਲੱਗਿਆ ਜੀ, ਰੀਲਾਂ ਨਾਲੋਂ ਵੀ ਜ਼ਿਆਦਾ ਵਧੀਆ ਲੱਗਿਆ ਜਾਣੀ ਉਰੇ ਆ ਕੇ।
ਬਹੁਤ ਦਿਲੋਂ ਧੰਨਵਾਦ ਆ ਤੁਹਾਡਾ।
ਹਾਂਜੀ, ਬਹੁਤ ਵਧੀਆ ਲੱਗਿਆ, ਤਾਂ ਹੀ ਕਰਕੇ ਫੋਨ ਲਿਆ ਅਸੀਂ। ਹਾਂਜੀ ਹਾਂਜੀ ਹਾਂਜੀ, ਬਸ।
ਹਾਂਜੀ ਹਾਂਜੀ ਹਾਂਜੀ, thank you so much. ਇੱਥੇ ਜਿਵੇਂ ਤੁਹਾਨੂੰ ਕਾਫੀ ਟਾਈਮ ਹੋ ਗਿਆ ਬੈਠਿਆਂ ਨੂੰ, ਚਲੋ ਤੁਹਾਡੇ ਨਾਲ ਤਾਂ ਜਿਹੜੀ ਡੀਲਿੰਗ ਹੈਗੀ ਉਹ ਹੈਗੀ ਆ, ਹੋਰਾਂ ਬੰਦਿਆਂ ਨਾਲ ਕਿਵੇਂ ਡੀਲਿੰਗ ਲੱਗਦੀ ਹੈ?
ਹਾਂਜੀ। ਨਾ, ਬਹੁਤ ਵਧੀਆ ਡੀਲਿੰਗ ਲੱਗਦੀ ਹੈ ਜੀ, ਕਿਸੇ ਵੀ ਗਾਹਕ ਨੂੰ ਵਾਪਸ ਨਹੀਂ ਜਾਣ ਦਿੰਦੇ ਕੋਈ ਵੀ।
ਮੈਂ ਚਾਰ ਪੰਜ ਬੰਦਿਆਂ ਨੂੰ ਡੀਲ ਕੀਤਾ ਤੁਹਾਡੇ ਸਾਹਮਣੇ ਬੈਠੇ ਬੈਠੇ, ਸਾਰਿਆਂ ਨੂੰ ਸਮਾਨ ਦਿੱਤਾ, ਕੋਈ ਰੁੱਸ ਕੇ ਨਹੀਂ ਗਿਆ।
ਹਾਂ, ਹਾਂਜੀ ਹਾਂਜੀ। ਨਾ, ਬਹੁਤ ਵਧੀਆ ਜੀ। ਹਾਂ ਹਾਂ ਜੀ ਹਾਂ। ਨਾ ਜੀ, ਕਿਸੇ ਕਾਰਨ ਕਰਕੇ ਵੀ ਨਹੀਂ ਜਾਣ ਦਿੰਦੇ ਜੀ, ਸਮਾਨ ਦੇ ਕੇ ਭੇਜਦੇ।
ਚਲੋ Thank you. ਹਾਂਜੀ ਕੁਲ ਕੁਲਵੀਰ ਵੀਰ ਜੀ।
ਹਾਂ
ਦੀਪਕ ਵੀਰ ਦੀ ਅਸੀਂ ਬਹੁਤ ਚਿਰ ਤੋਂ ਇੰਸਟਾਗ੍ਰਾਮ 'ਤੇ ਵੀਡੀਓ ਦੇਖ ਰਹੇ ਹਾਂ।
ਹਾਂਜੀ,
ਇਹਨਾਂ ਦੀ ਬਹੁਤ ਹੀ ਵਧੀਆ ਡੀਲ ਹੈ ਜੀ। ਜੇ ਕਿਸੇ ਨੇ ਵੀ ਮਤਲਬ ਮੋਬਾਇਲ ਜਾਂ ਇਲੈਕਟ੍ਰੀਕਲ ਦਾ ਕੋਈ ਵੀ ਸਮਾਨ ਲੈਣਾ ਹੋਵੇ ਤਾਂ ਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ ਮਲੌਦ।
thank you, thank you so much, thank you so thank you, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਹਰਮੇਲ ਜੀ, thank you so much. ਕਿ ਜੋ ਤੁਸੀਂ ਗੱਲਾਂ ਦੇਖਦੇ ਹੋ ਵੀਡੀਓ ਦੇ ਵਿੱਚ, ਉਰੇ ਆ ਕੇ ਫਰਕ ਲੱਗਿਆ?
ਹਾਂਜੀ ਨਾ, ਹੈਗੀਆਂ ਨੇ।
ਨਹੀਂ ਫਰਕ ਲੱਗਿਆ ਕੁਝ ਕਿ ਉਹੀ ਆ, ਵੀਡੀਓ 'ਚ ਕੁਝ ਹੋਰ ਆ ਤੇ ਇੱਥੇ ਕੁਝ ਹੋਰ ਆ?
ਨਹੀਂ, ਸੇਮ ਹੀ ਨੇ।
ਨਹੀਂ ਨਹੀਂ, ਸੇਮ
ਨਹੀਂ ਨਹੀਂ, ਸੇਮ ਹੀ
ਹੈ ਜੀ,
ਹੈ, ਸੇਮ ਹੈ
ਹੈ ਜੀ।
ਸੇਮ ਹੈ।
ਮਤਲਬ
ਸਾਨੂੰ ਜਿੰਨਾ ਘਨੌਰੀਓਂ ਬਰਨਾਲਾ ਪੈਂਦਾ, ਓਨਾ ਮਲੇਰਕੋਟਲਾ ਪੈਂਦਾ।
ਹਾਂ
ਉਰੋਂ ਲਾ ਲਓ ਹੁਣ ਮਲੇਰਕੋਟਲਾ ਤੁਹਾਨੂੰ ਕਿੰਨਾ ਪੈਂਦਾ।
ਪੰਦਰਾਂ ਕਿਲੋਮੀਟਰ ਜ਼ਿਆਦਾ ਪੈ ਗਿਆ। ਕੋਈ ਗੱਲ ਨਹੀਂ, ਤੁਸੀਂ
ਤਾਂ ਵੀ ਨਾ, ਅਸੀਂ ਤਾਂ ਤਾਂ ਖੁਸ਼ ਹੋ ਕੇ ਆਏ ਹਾਂ।
ਅਸੀਂ ਤਾਂ ਵੈਸੇ ਤਾਂ ਧੂਰੀ ਜਾਂਦੇ ਹਾਂ ਜੀ ਸ਼ਹਿਰ ਤੁਹਾਨੂੰ।
ਉਹ ਅਸੀਂ ਧੂਰੀ ਜਾਂਦੇ ਹਾਂ।
ਨਾਰੋ ਮਾਜਰੇ ਉਹਨਾਂ ਦੇ ਭੇਜੋ, ਉਧਰ ਪਿਆ ਨਾ ਜਿਹੜਾ। ਕੁਲਵੀਰ ਜੀ, ਜੈ ਮਾਤਾ ਦੀ ਵੀਰ ਜੀ, ਜੈ ਮਾਤਾ।